ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ ਦਿੜ੍ਹਬੇ ਚਲਾਏ ਇੱਕ ਸ਼ੋਅ ਕਰਕੇ, ਝੁਕਿਆ ਨਹੀਂ ਪੁੱਤ ਪਿੱਛੇ ਪਿਓ ਕਰਕੇ। ਇਹ ਲਾਈਨ ਸਭ ਨਾਲੋਂ ਵਿਵਾਦਿਤ ਲਾਈਨ ਸੀ, ਜਿਸ ਤੋਂ ਬਾਅਦ ਇੱਕ ਵਾਰ ਫਿਰ ਬੱਬੂ ਮਾਨ ਤੇ ਸਿੱਧੂ ਮੂਸੇਵਾਲੇ ਦੀ ਇੱਕ ਵੱਡੇ ਲੈਵਲ ਤੇ ਕੰਟਰੋਵਰਸੀ ਚੱਲ ਰਹੀ ਹੈ ਤੇ ਇਸ ਵਿਵਾਦ ਨੂੰ ਹੋਰ ਵੱਡਾ ਬਣਾ ਦਿੰਦਾ ਹੈ ਬਾਪੂ ਬਲਕੌਰ ਸਿੰਘ ਦਾ ਇਹ ਬਿਆਨ ਕਿ ਸਾਨੂੰ ਦਿੜ੍ਹਬੇ ਸ਼ੋਅ ਲਾਉਣ ਨਹੀਂ ਦਿੱਤਾ ਜਾ ਰਿਹਾ ਸੀ, ਸਾਡੇ ਤੇ ਝੂਠੇ ਪਰਚੇ ਵੀ ਕਰਵਾਏ, ਅਸੀਂ ਉਹ ਧੱਕੇ ਨਾਲ ਸ਼ੋਅ ਲਾਇਆ ਸੀ। ਫਿਰ ਇਸ ਤੋਂ ਬਾਅਦ ਸਿੱਧੂ ਦੇ ਫੈਨਾਂ ਨੇ ਲਗਾਤਾਰ ਬੱਬੂ ਮਾਨ ਦੇ ਜਵਾਬ ਵਿੱਚ ਰੀਲਾਂ ਤੇ ਪੋਸਟਾਂ ਪਾਉਣਾ ਸ਼ੁਰੂ ਕਰ ਦਿੱਤੀਆਂ। ਜ਼ਿਆਦਾ ਵਿਰੋਧ ਹੋਣ ਤੋਂ ਬਾਅਦ ਬੱਬੂ ਮਾਨ ਦੀ ਟੀਮ ਦਾ ਵੀ ਇਸ ਮਾਮਲੇ ਬਾਰੇ ਬਿਆਨ ਸਾਹਮਣੇ ਆਉਂਦਾ ਹੈ ਅਤੇ ਹੁਣ ਬੱਬੂ ਮਾਨ ਦੇ ਸਭ ਤੋਂ ਜਿਗਰੀ ਯਾਰ Babla khand ਦਾ ਵੀ ਇਸ ਮੁੱਦੇ ਤੇ ਵੱਡਾ ਬਿਆਨ ਆਉਂਦਾ ਹੈ। Babla khand ਕਹਿੰਦਾ ਹੈ ਕਿ ਇੱਕ ਸਿੰਗਰ ਦੇ ਗਾਣੇ ਕਰਕੇ ਦਿੜ੍ਹਬੇ ਦਾ ਮੁੜ ਵਿਵਾਦ ਉੱਠ ਚੁੱਕਿਆ ਹੈ। ਵੈਸੇ ਤਾਂ ਪਹਿਲਾਂ ਵੀ ਅਸੀਂ ਲੋਕਾਂ ਨੂੰ ਦੱਸ ਚੁੱਕੇ ਹਾਂ ਕਿ ਅਸੀਂ ਕਿਸੇ ਤੇ ਪਰਚਾ ਨਹੀਂ ਕਰਵਾਇਆ, ਨਾ ਸਾਨੂੰ ਕਿਸੇ ਪਰਚੇ ਕਰਵਾਉਣ ਦੀ ਲੋੜ ਹੈ। ਸੋਸ਼ਲ ਮੀਡੀਆ ਤੇ ਮੁੜ ਉਹੀ ਵਿਵਾਦ ਦੇਖ ਕੇ ਮੈਨੂੰ ਗੁੱਸਾ ਆਇਆ। ਸਾਡੇ ਤੇ ਝੂਠੇ ਪਰਚਾ ਕਰਵਾਉਣ ਦਾ ਦੋਸ਼ ਲਾਏ ਜਾ ਰਹੇ ਨੇ। ਅਸੀਂ ਜਨਾਨੀਆਂ ਨਹੀਂ ਹੈਗੇ ਕਿ ਪਰਚੇ ਕਰਵਾਵਾਂਗੇ। ਅਸੀਂ ਵਹਿਮ ਜ਼ਰੂਰ ਕੱਢ ਦਿੰਦੇ ਹਾਂ ਜੇ ਕੋਈ ਤਿੜਫਿੜ ਕਰੇ। ਤੇ ਮੇਰੀ ਸਰਦਾਰ ਬਲਕੌਰ ਸਿੰਘ ਨੂੰ ਇਹ ਬੇਨਤੀ ਹੈ ਕਿ ਤੁਸੀਂ ਧਿਆਨ ਨਾਲ ਜਾਂਚ ਕਰੋ ਵੀ ਪਰਚਾ ਕਰਵਾਇਆ ਸੀ ਜਾਂ ਨਹੀਂ, ਜੇ ਕਰਵਾਇਆ ਸੀ ਤਾਂ ਉਹ ਕੌਣ ਸੀ। ਸਾਨੂੰ ਵਿਵਾਦਾਂ 'ਚ ਨਾ ਫਸਾਓ। ਹੁਣ ਅਸੀਂ ਬਿਲਕੁਲ ਚੁੱਪ ਹਾਂ ਤੇ ਸਾਨੂੰ ਚੁੱਪ ਹੀ ਰਹਿਣ ਦਿਓ। ਤਾਂ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।